ਤੂੰ ਦੱਸਿਆ ਲੱਗੇ ਨੇ, ਤੂੰ ਦੱਸਿਆ ਤਾਂ ਹੈ।
ਓ ਜਾ ਯਾਰ, ਤੂੰ ਛੱਡ ਬੱਚਾ।
ਓਏ ਦੱਸਿਆ ਤੂੰ ਦਿੱਤੀ ਨਹੀਂ।
ਓ ਯਾਰ ਛੱਡ ਬੱਚਾ, ਮੈਂ ਛੱਡੇਗਾ। ਛੱਡ ਛੱਡ ਛੱਡ, ਓਏ ਛੱਡ ਫਿਰ ਬੱਚਾ।
ਅੱਜ ਤਰੀਕ 1 ਮਹੀਨਾ 9ਵਾਂ ਤੇ 2024, ਪਸ਼ੂ ਮੰਡੀ ਰਾਮਪੁਰਾ ਫੂਲ ਦੇ ਉੱਪਰ ਖੜ੍ਹੇ ਹਾਂ ਜੀ। ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਵਿਕਰੀ ਵਾਲੇ ਨਗ ਕਵਰ ਕਰਕੇ। ਕਿਰਪਾ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਦੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਬਹੁਤ ਬਹੁਤ ਧੰਨਵਾਦ ਜਿਹੜੇ ਭਰਾ ਵੀਡੀਓ ਦੇਖ ਕੇ ਸਾਥ ਦਿੰਦੇ ਆ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਹੜੇ ਵੀਰ ਪਹਿਲੀ ਵਾਰੀ ਦੇਖੋਗੇ ਵੀਡੀਓ ਨੂੰ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਘੰਟੀ ਵਾਲਾ ਬਟਨ ਨੱਪ ਕੇ ਆਲ ਤੇ ਕਲਿੱਕ ਕਰ ਲਿਓ ਤਾਂ ਕਿ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਪਸ਼ੂ ਮੰਡੀ ਰਾਮਪੁਰਾ ਫੂਲ ਜਿਹੜੀ ਹਰੇਕ 1 ਤਰੀਕ ਨੂੰ ਲੱਗਦੀ ਆ। ਆਜੋ ਫਿਰ ਵੀਡੀਓ ਦੇ ਵਿੱਚ ਜਿਹੜੇ ਟੌਪ ਤੋਂ ਟੌਪ ਕੁਆਲਿਟੀ ਦੇ ਜਾਨਵਰ ਆ ਤੁਹਾਨੂੰ ਅੱਗੇ ਚੱਲ ਕੇ ਦਿਖਾਉਂਦੇ ਆ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਮਾਲ ਤੇ ਜਿਹੜਾ ਵਪਾਰੀ ਭਰਾ ਪਹੁੰਚਿਆ ਮੰਡੀ ਦੇ ਵਿੱਚ। ਆਜੋ ਫਿਰ ਵੀਡੀਓ ਕਰਦੇ ਹਾਂ ਸਟਾਰਟ ਜੀ, ਕਿਰਪਾ ਕਰਕੇ ਐਂਡ ਤਾਈਂ ਦੇਖਿਓ। ਲਓ ਜੀ, ਪਸ਼ੂ ਮੰਡੀ ਰਾਮਪੁਰਾ ਫੂਲ ਦੀ ਸ਼ੁਰੂਆਤ ਕਰਦੇ ਹਾਂ ਜਿਹੜਾ ਇਸ ਝੋਟੀ ਤੋਂ। ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਓ, ਬਿਲਕੁਲ ਪੂਰੀ ਸ਼ੌਕੀਨ ਝੋਟੀ ਆ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਤੇ ਅੱਗੋਂ ਫੇਸ ਕੁਆਲਿਟੀ ਦੀ ਚੈੱਕ ਕਰ ਸਕਦੇ ਹੋ ਤੇ ਤਾਜੀ ਸੂਈ ਹੋਈ ਆ। ਬਾਕੀ ਸਾਰੀ ਗੱਲਬਾਤ ਤੁਹਾਡੀ ਜਿਹੜੀ ਬਾਈ ਨਾਲ ਕਰਵਾਵਾਂਗੇ। ਇੱਕ ਵਾਰੀ ਜਿਹੜੀ ਖੜੀ ਤੇ ਬੋਡੀ ਢਾਂਚੇ ਦੀ ਚੈੱਕ ਕਰ ਲਓ ਤੁਸੀਂ, ਬਹੁਤ ਜ਼ਿਆਦਾ ਸੁਨੱਖੀ ਝੋਟੀ ਆ, ਪਲੀ ਪੁਲੀ ਬਹੁਤ ਸੋਹਣੀ ਆ। ਤੋਰ ਤੂਰ ਕੇ ਵੀ ਦਿਖਾਵਾਂਗੇ ਤੁਹਾਨੂੰ। ਤੇ ਲੈ ਤੋਰ ਦੇ ਬਈ, ਤੋਰੀ ਥੋੜ੍ਹਾ ਜਿਹਾ ਤੁਰਦੀ ਦਾ ਇੱਕ ਵਾਰੀ ਹਵਾਨਾ ਚੈੱਕ ਕਰ ਲਿਓ ਤੇ ਹਵਾਨਾ ਤੁਹਾਨੂੰ ਨੇੜੇ ਤੋਂ ਵੀ ਦਿਖਾਵਾਂਗੇ। ਹਵਾਨਾ ਹਵੂਨਾ ਕਰਮ ਵਾਲੀ ਨੇ ਸੋਹਣਾ ਤਿਆਰ ਕਰਿਆ। ਦੇਖੋ ਮੋੜ ਲੈ ਬਈ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਹੈ ਤੇ ਮੂੰਹ ਮੱਥੇ ਦੀ ਵੀ ਸੋਹਣੀ ਆ, ਬਾਡੀ ਢਾਂਚੇ ਦੀ ਵੀ ਬਹੁਤ ਚੰਗੀ ਆ ਝੋਟੀ। ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਵਾਉਂਦੇ ਆਪਾਂ। ਦੇਖੋ ਜੀ, ਸੁਨੱਖੀ ਝੋਟੀ ਆ ਪੂਰੀ ਤੇ ਹਵਾਨੇ ਹਵੂਨੇ ਦੀ ਬਣਤਰ ਦੇਖੋ, ਪੂਰਾ ਜਿਹੜਾ ਗੈਪ ਵਾਲਾ ਥਣ ਲੱਗਿਆ ਹੋਇਆ। ਦੇਖੋ ਜੀ, ਥਣ ਥੁਣ ਦਾ ਸਾਈਜ਼ ਵੀ ਜਿਹੜਾ ਬਹੁਤ ਸੋਹਣਾ। ਦੇਖੋ ਤੋਰਾ ਤੂਰਾ ਦੇਖੋ ਝੋਟੀ ਦਾ। ਬਾਕੀ ਤੁਹਾਡੀ ਆਪਾਂ ਬਾਈ ਨਾਲ ਗੱਲਬਾਤ ਕਰਵਾਉਂਦੇ ਹਾਂ ਵੀ ਕਿੰਨੇ ਕੁ ਚਿਰ ਦੀ ਸੂਈ ਆ, ਕਿੰਨਾ ਕੁ ਦੁੱਧ ਆ, ਰੇਟ ਰੂਟ ਕੀ ਕਰਦਾ ਬਾਈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਕਿੱਥੋਂ ਆਏ ਹੋ?
ਪਿੰਡ ਈਨਾ ਬਾਜਵਾ, ਜ਼ਿਲ੍ਹਾ ਸੰਗਰੂਰ ਵੀਰੇ।
ਜ਼ਿਲ੍ਹਾ ਸੰਗਰੂਰ, ਠੀਕ ਹੈ। ਇਹ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈਏ ਭਰਾ, ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਆ ਵੀਰੇ।
ਪਹਿਲਾ ਸੂਆ ਇਸ ਵਾਰ ਸੂਈ ਆ, ਠੀਕ ਹੈ। ਕਿੰਨੇ ਦਿਨਾਂ ਦੀ ਸੂਈ ਆ ਬਾਈ?
ਸੂਈ 12 ਦਿਨਾਂ ਦੀ ਆ ਵੀਰੇ।
12 ਦਿਨਾਂ ਦੀ ਸੂਈ ਆ ਤੇ ਬੱਚਾ ਮਗਰ ਕੀ ਆ?
ਕੱਟੀ ਆ ਵੀਰੇ।
ਬੱਚਾ ਮਗਰ ਕੱਟੀ ਆ ਜੀ, ਦੇਖ ਸਕਦੇ ਹੋ ਤੁਸੀਂ, 12 ਦਿਨਾਂ ਦੀ ਸੂਈ ਹੋਈ ਆ। ਤੇ 12 ਦਿਨਾਂ ਦੀ ਸੂਈ ਥੱਲੇ ਬਈ ਦੁੱਧ ਕਿੰਨਾ ਕੁ ਤਿਆਰ ਆ?
ਦੁੱਧ 12 ਲੀਟਰ ਆ ਵੀਰੇ ਹੁਣ।
ਪੂਰਾ ਤਸੱਲੀ ਆ।
ਅਗਲਾ ਦੋ ਡੰਗ ਚੋਲੇ।
ਦੋ ਡੰਗ ਚਾਰ ਡੰਗ ਅਗਲਾ ਤਸੱਲੀ ਕਰ ਲੇ ਪੂਰਾ।
ਪੂਰਾ ਤਸੱਲੀ ਕਰੇ।
ਠੀਕ ਹੈ, ਠੀਕ ਹੈ ਬਾਈ।
ਤੇ ਚੁਆਈ ਚੂਈ ਦੀ ਪੋਲੀ ਆ ਪੂਰੀ?
ਪੂਰੀ ਓਕੇ ਆ ਵੀਰੇ, ਕੋਈ ਸਰਲਾ ਸੱਟਾ ਨਹੀਂ ਹੈਗਾ, ਕੋਈ ਤਾਰ ਨਹੀਂ ਕਰ ਲਈ ਹੈਗੀ।
ਠੀਕ ਹੈ, ਠੀਕ ਆ। ਤੇ ਜਾਇਜ਼ ਭਾਅ ਕੀ ਰੱਖਤਾ ਬਾਈ?
ਮੁੱਲ 1.25 ਆ ਵੀਰੇ।
1.25। ਮਾਨਤਾਨ ਹੋ ਜੂ ਮੌਕੇ ਤੇ?
ਹਾਂ, ਹੋ ਜੂ ਵੀਰੇ।
ਮਾਨਤਾਨ ਬਾਈ ਕਹਿੰਦਾ ਵੀ ਖੁੱਲਾ ਹੋ ਜੂ ਭਾਈ, 1.25 ਜਿਹੜਾ ਮੁੱਲ ਆ। ਤੇ ਜੇ ਕਿਸੇ ਭਰਾ ਦੇ ਪਸੰਦ ਆਉਂਦੀ ਤਾਂ ਸੰਪਰਕ ਜ਼ਰੂਰ ਕਰ ਲਿਓ। ਫੋਨ ਨੰਬਰ ਬਾਈ?
9914368077।
ਠੀਕ ਹੈ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਝੋਟੀ ਤੁਹਾਨੂੰ ਪਹਿਲਾਂ ਤੋਰ ਤੂਰ ਕੇ ਦਿਖਾਈ, ਇੱਕ ਵਾਰੀ ਹੋਰ ਨਿਗਾਹ ਮਾਰ ਲਓ। ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਤਾਂ ਸੰਪਰਕ ਕਰ ਸਕਦੇ ਹੋ ਤੁਸੀਂ। ਪਸ਼ੂ ਮੰਡੀ ਰਾਮਪੁਰਾ ਫੂਲ ਦੇ ਉੱਪਰ ਇਹ ਝੋਟੀ ਆਈ ਹੋਈ ਹੈ ਜੀ। ਦੇਖੋ ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਂਦੇ ਆ, ਬਹੁਤ ਜ਼ਿਆਦਾ ਜ਼ਬਰਦਸਤ ਮੱਝ ਆ। ਅੱਗੋਂ ਖੜੀ ਦੀ ਜਿਹੜੀ ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਸਿੰਗਾਂ ਸੁੰਗਾਂ ਹੀ ਦੇਖ ਸਕਦੇ ਹੋ, ਗੋਲ ਸਿੰਗਾ, ਕੁੰਡਾ ਸਿੰਗਾ ਤੇ ਬਾਡੀ ਢਾਂਚੇ ਦੀ ਪੂਰੀ ਜਿਹੜੀ ਵੱਡੀ ਮੱਝ ਆ, ਵਜਨਦਾਰ ਮੱਝ ਆ, ਲੰਬਾਈ ਲੰਬੂਈ ਬਹੁਤ ਆ ਕਰਮ ਵਾਲੀ ਦੀ। ਤੇ ਥਣ ਹਵਾਨੇ ਦੀ ਬਣਤਰ ਤੁਹਾਨੂੰ ਦਿਖਾ ਦਿੰਦੇ ਆ। ਬਿਲਕੁਲ ਤਾਜ਼ੀ ਸੂਈ ਹੋਈ ਮੱਝ ਆ, ਚੰਗੇ ਦੁੱਧ ਦੀ ਮਾਲਕਣਾ ਬਾਈ ਦੇ ਦੱਸਣ ਮੁਤਾਬਕ। ਬਾਕੀ ਤੁਹਾਡੀ ਜਿਹੜੀ ਆ ਬਾਈ ਨਾਲ ਗੱਲਬਾਤ ਵੀ ਕਰਵਾਵਾਂਗੇ। ਬਣਤਰ ਦੇਖੋ ਕਰਮ ਵਾਲੀ ਦੀ,
QR code ले लूँ उसका?
ਬਹੁਤ ਜ਼ਿਆਦਾ ਚੰਗੀ ਬਣਤਰ ਦੀ ਮੱਝ ਆ, ਬਹੁਤ ਜ਼ਿਆਦਾ ਖੁੱਲਾ ਡੁੱਲਾ ਜਿਹੜਾ ਹਵਾਨਾ ਤਿਆਰ ਕਰਿਆ ਕਰਮ ਵਾਲੀ ਨੇ ਦੇਖੋ।
नहीं, वो तो QR code में सही रहेगा।
ਬਾਕੀ ਕੋਈ ਨਹੀਂ ਤੋਰ ਕੇ ਦਿਖਾ ਦਾਂਗੇ ਬਾਈ। ਤੇ ਥਣਾ ਥੁਣਾ ਦੀ ਬਣਤਰ ਜਿਹੜੀ ਉਹ ਚੈੱਕ ਕਰ ਸਕਦੇ ਹੋ ਤੁਸੀਂ, ਪੂਰਾ ਗੈਪ ਵਾਲਾ ਜਿਹੜਾ ਥਣ ਲੱਗਿਆ ਹੋਇਆ। ਤੇ ਅੱਗੋਂ ਫੇਸ ਕੁਆਲਿਟੀ ਦੇਖ ਲਓ। ਤੋਰੇਗਾ ਬਾਈ ਮਾੜੀ ਦੇ ਗੇਟ ਦਵਾਈ ਕਿਹੜਾ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਤੇ ਆਹ ਅੱਗੇ ਦਾ ਬੱਚਾ ਖੜਾ, ਚੰਗੇ ਸੀਮਨ ਦਾ ਬੱਚਾ। ਬਾਕੀ ਬਾਈ ਨਾਲ ਜਿਹੜੀ ਗੱਲਬਾਤ ਵੀ ਕਰਵਾਵਾਂਗੇ ਤੁਹਾਡੀ। ਤੁਰਦੀ ਤੇ ਨਿਗਾਹ ਮਾਰ ਲਓ, ਦੇਖੋ ਤੁਰਦੀ ਤੇ ਨਿਗਾਹ ਮਾਰੋ ਜੀ। ਬਹੁਤ ਜ਼ਿਆਦਾ ਖੁੱਲੀ ਡੁੱਲੀ ਮੱਝ ਆ, ਚੰਗੀ ਬਾਡੀ ਲੈਣ ਦੀ ਮੱਝ ਆ। ਤੇ ਬਣਤਰ ਦੇਖੋ, ਹਵਾਨਾ ਹਵੂਨਾ ਦੇਖੋ ਕਰਮ ਵਾਲੀ ਦਾ, ਪੂਰਾ ਖੁੱਲਾ ਡੁੱਲਾ ਹਵਾਨਾ ਦੇਖੋ। ਮੋੜ ਲਿਆ ਬਾਈ, ਮੋੜ ਲਿਆ। ਦੇਖੋ ਬਹੁਤ ਜ਼ਿਆਦਾ ਜ਼ਬਰਦਸਤ ਮੱਝ ਆ ਤੇ ਚੰਗੇ ਦੁੱਧ ਦੀ ਮਾਲਕਣਾ ਕਰਮ ਵਾਲੀ। ਬਾਕੀ ਤੁਹਾਡੀ ਆਜੋ ਬਾਈ ਨਾਲ ਗੱਲਬਾਤ ਕਰਵਾਉਂਦੇ ਆ। ਪੂਰਾ ਖੁੱਲਾ ਡੁੱਲਾ ਹਵਾਨਾ ਬਣਾਇਆ, ਚੰਗੇ ਦੁੱਧ ਦੀ ਮਾਲਕਣਾ ਬਾਈ ਦੇ ਦੱਸਣ ਮੁਤਾਬਕ। ਤੇ ਬੱਚਾ ਦੇਖੋ ਜੀ ਅੱਗੇ, ਬਹੁਤ ਜ਼ਿਆਦਾ ਡਬਲ ਬੱਚਾ, ਚੰਗੇ ਸੀਮਨ ਦਾ ਬਾਈ ਦੇ ਦੱਸਣ ਮੁਤਾਬਕ। ਆਜੋ ਤੁਹਾਡੀ ਬਾਈ ਨਾਲ ਗੱਲਬਾਤ ਕਰਵਾਉਂਦੇ ਹੁਣ। ਬਾਈ ਅੱਛੀ ਗੱਲ ਜੀ।
ਸਤਿ ਸ੍ਰੀ ਅਕਾਲ।
ਬਾਈ ਨਾਂ ਦੱਸ ਦਿਓ ਆਪਣਾ।
ਮਨਜੀਤ ਸਿੰਘ।
ਮਨਜੀਤ, ਪਿੰਡ ਕਿਹੜਾ ਬਾਈ?
ਲੋਹਗੜ੍ਹ ਆ ਬਾਈ।
ਲੋਹਗੜ੍ਹ, ਜ਼ਿਲ੍ਹਾ?
ਮੋਗਾ।
ਠੀਕ ਆ। ਇਹ ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ, ਕਿਹੜਾ ਸੂਆ ਸੂਈ ਆ ਬਾਈ?
ਤੀਜਾ ਬਾਈ।
ਤੀਜਾ ਸੂਆ ਇਸ ਵਾਰ ਸੂਈ ਆ। ਕਿੰਨੇ ਦਿਨਾਂ ਦੀ ਸੂਈ ਆ ਬਾਈ?
12-13 ਦਿਨ।
12-13 ਦਿਨਾਂ ਦੀ ਸੂਈ ਆ। ਤੇ ਬੱਚਾ ਕੀ ਆ ਬਾਈ ਮਗਰ?
ਕੱਟਾ।
ਬੱਚਾ ਮਗਰ ਕੱਟਾ। ਇਹ ਤੁਸੀਂ ਦੱਸ ਦੇ ਸੀਮਨ ਦਾ ਬਾਈ ਕਿਹੜੇ ਦਾ?
ਇਹ ਅਰਜਨ ਕਾਂਗੜ ਦਾ।
ਅਰਜਨ ਕੁੰਗੜ ਦਾ ਬੱਚਾ ਜੀ ਮਗਰ, ਬੱਚਾ ਮਗਰ ਕੱਟਾ ਤੇ 12-13 ਦਿਨਾਂ ਦੀ ਸੂਈ ਆ। ਬੱਚਾ ਦੇਖੋ ਬਹੁਤ ਜ਼ਿਆਦਾ ਡਬਲ ਆ ਤੇ ਦੁੱਧ ਦੱਧ ਬਾਈ ਨੇ ਪੂਰਾ ਖੁੱਲਾ ਛੱਡਿਆ ਹੋਇਆ, ਉਹ ਤੁਸੀਂ ਬੱਚੇ ਦੀ ਜਿਹੜੀ ਸਿਹਤ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ।
ਪਾਣੀ ਪੀਤਾ 12-13 ਦਿਨ।
ਤੇ ਬਈ 12-13 ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਕੁ ਤਿਆਰ ਆ?
16 ਕਿਲੋ ਬਾਈ।
ਪੂਰਾ ਤਸੱਲੀ ਵਾਲਾ, ਦੋ ਡੰਗ ਤੇ ਚਾਰ ਡੰਗ ਵਾਲਾ ਤਸੱਲੀ ਕਰ ਲੈ।
ਸਹੀ ਗੱਲ।
ਠੀਕ ਆ। ਤੇ ਭਾਅ ਕੀ ਕਰਤਾ ਬਾਈ ਫਿਰ ਜਾਇਜ਼ ਆ?
ਮੁੱਲ 180 ਆ, ਕੋਈ ਨਾ ਕਰ।
180 ਮੁੱਲ ਕਰਿਆ ਤੇ ਮੌਕੇ ਤੇ ਮਾਨਤਾਨ ਜਿਹੜਾ ਹੋ ਜਾਊਗਾ ਖੁੱਲ੍ਹਾ, ਜੇ ਕੋਈ ਭਰਾ ਲੈਣ ਆਉਂਦਾ।
ਹਾਂਜੀ ਹਾਂਜੀ।
ਠੀਕ ਆ। ਫੋਨ ਨੰਬਰ ਬਈ ਆਪਣਾ?
98147 60354।
ਠੀਕ ਆ ਬਈ। ਇਹ ਬਾਈ ਦਾ ਫੋਨ ਨੰਬਰ ਹੈ ਜੀ। ਜੇ ਕਿਸੇ ਵੀ ਭਰਾ ਦੇ ਮੱਝ ਜਿਹੜੀ ਪਸੰਦ ਆਉਂਦੀ ਹੋਈ ਤਾਂ ਸੰਪਰਕ ਬਣਾ ਸਕਦੇ ਹੋ। ਮੱਝ ਬਾਈ ਦੀ ਜਿਹੜੀ ਬਹੁਤ ਜ਼ਬਰਦਸਤ ਆ, ਬਹੁਤ ਜ਼ਿਆਦਾ ਸੁਨੱਖੀ, ਪੂਰੇ ਹੈਵੀ ਚੰਗੀ ਬਾਡੀ ਲੈਣ ਦੀ ਮੱਝ ਆ ਜੀ, ਤੇ ਉਨਾ ਹੀ ਚੰਗਾ ਜਿਹੜਾ ਦੁੱਧ ਪਾ ਦੂਗੀ। ਆ ਜਾਓ ਫਿਰ, ਜੁੜੇ ਰਹੋ ਵੀਡੀਓ ਦੇ ਨਾਲ। ਅੱਗੇ ਚੱਲ ਕੇ ਤੁਹਾਨੂੰ ਹੋਰ ਕੋਈ ਇਸ ਤਰ੍ਹਾਂ ਦਾ ਜਿਹੜਾ ਨਗੀਨਾ ਵੀਡੀਓ ਦੇ ਵਿੱਚ ਕਵਰ ਕਰਕੇ ਦਿਖਾਉਂਦੇ ਆ।
ਦੋ ਦੰਦ ਹੀ ਹੈਗੀ।
ਲੈ ਵੀ ਆਹ ਇੱਕ ਝੋਟੀ ਤੁਹਾਨੂੰ ਹੋਰ ਦਿਖਾਉਂਦੇ ਆ, ਬਿਲਕੁਲ ਨਗੀਨਾ ਹੀ ਕੱਢ ਲਿਆ ਬਾਈ। ਝੋਟੀ ਦੇਖੋ ਤੁਸੀਂ, ਤੁਰਦੀ ਤਰਦੀ ਝੋਟੀ ਦੇਖੋ ਤੇ ਬਣਤਰ ਦੇਖੋ ਕਰਮ ਵਾਲੀ ਦੀ, ਹਵਾਨਾ ਹਵੂਨਾ ਦੇਖੋ, ਬਹੁਤ ਜ਼ਿਆਦਾ ਟੌਪ ਦਾ ਹਵਾਨਾ ਤੇ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਮੂੰਹ ਮੱਥੇ ਦੀ ਬਹੁਤ ਸੋਹਣੀ ਸੁਨੱਖੀ ਝੋਟੀ ਆ, ਬਿਊਟੀ ਵਾਲੀ ਝੋਟੀ ਆ ਜੀ।
ਦੁੱਧ 12 ਕਿਲੋ ਤਿਆਰ ਆ ਕੱਟੀ ਥੱਲੇ।
ਤੇ ਉਨਾ ਹੀ ਚੰਗਾ ਜਿਹੜਾ ਆਰਡਰ ਤਿਆਰ ਕਰਿਆ ਕਰਮ ਵਾਲੀ ਨੇ। ਦੇਖੋ ਹਵਾਨੇ ਦੀ ਬਣਤਰ ਦੇਖੋ, ਪੂਰੀ ਜਿਹੜੀ ਗਿੱਠ ਪੈਂਦੀ ਹੈ ਬਾਈ, ਪੂਰੀ ਗਿੱਠ ਪੈਂਦੀ ਆ, ਬਹੁਤ ਜ਼ਿਆਦਾ ਗੈਪ ਵਾਲਾ ਥਣ ਲੱਗਿਆ, ਮਿਲਕ ਵੇਨ ਪੂਰੀਆਂ ਉੱਭਰੀਆਂ ਹੋਈਆਂ, ਬਹੁਤ ਜ਼ਿਆਦਾ ਸੁਨੱਖੀ ਝੋਟੀ ਆ ਤੇ ਉਨੀ ਜ਼ਿਆਦਾ ਸੀਲ ਸਾਹੂ ਆ। ਦੇਖੋ ਖੁੱਲੀ ਛੱਡੀ ਖੜੀ ਆ ਬਾਈ ਦੀ, ਬਣਤਰ ਦੇਖੋ ਝੋਟੀ ਦੀ,
ਇਹਦਾ ਡੇਢ ਮੰਗਦੇ ਆ ਜੀ।
ਬਹੁਤ ਜ਼ਿਆਦਾ ਸੋਹਣੀ ਬਣਤਰ ਆ।
ਆ ਤੋਰ ਦੇ ਕਾਲੂ ਓਏ।
ਬਾਕੀ ਸਾਰੀ ਗੱਲਬਾਤ ਤੁਹਾਡੀ ਜਿਹੜੀ ਇਹਦੀ ਬਾਈ ਨਾਲ ਕਰਵਾਵਾਂਗੇ ਆਪਾਂ। ਦੇਖੋ ਝੋਟੀ ਦੇਖੋ ਜੀ, ਤੇ ਕਰਮ ਵਾਲੀ ਨੇ ਹਵਾਨਾ ਵੀ ਉਨਾ ਹੀ ਸੋਹਣਾ ਤਿਆਰ ਕਰਿਆ। ਦੇਖੋ ਹਵਾਨਾ ਦੇਖੋ, ਬਹੁਤ ਜ਼ਿਆਦਾ ਗੈਪ ਵਾਲਾ ਥਣ ਲੱਗਿਆ ਹੋਇਆ ਤੇ ਬਣਤਰ ਬਹੁਤ ਚੰਗੀ ਹੈ ਝੋਟੀ ਦੀ ਜੀ, ਪਿਓਰ ਮੋਹਰਾ ਦੇ ਵਿੱਚ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਨਾਂ ਦੱਸ ਦਿਓ ਆਪਣਾ।
ਕਾਲਾ ਜੀ, ਮੌੜ ਮੰਡੀ ਹੈ ਜੀ।
ਕਾਲੇ ਪਿੰਡ ਕਿਹੜਾ? ਮੌੜ ਮੰਡੀ, ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈ ਜਾਂਦਾ ਨਾ।
ਹਾਂਜੀ, ਬਠਿੰਡਾ ਜ਼ਿਲ੍ਹਾ ਜੀ।
ਠੀਕ ਆ। ਇਹ ਜਿਹੜੀ ਝੋਟੀ ਦਿਖਾਈ ਆ ਬਾਈ ਆਪਾਂ, ਕਿਹੜਾ ਸੂਆ ਸੂਈ ਆ?
ਇਹ ਪਹਿਲੇ ਸੂਏ ਹੈਗੀ, ਦੋ ਦੰਦ ਕੱਟੀ ਆ, ਦੁੱਧ ਹੁਣ 12 ਕਿਲੋ ਤਿਆਰ ਹੈਗਾ।
ਠੀਕ ਆ, ਪਹਿਲਾ ਸੂਆ ਸੂਈ ਆ ਬਾਈ, ਦੋ ਦੰਦ ਕੱਟੀ ਆ।
ਹਾਂਜੀ, ਦੋ ਦੰਦ ਹੀ ਆ ਜੀ।
ਠੀਕ ਆ। ਕਿੰਨੇ ਦਿਨਾਂ ਦੀ ਸੂਈ ਆ ਬਾਈ?
ਸੂਈ ਨੂੰ ਇਹਨੂੰ ਅੱਜ 8 ਦਿਨ ਹੋ ਗਏ।
8 ਦਿਨ ਸੂਈ ਨੂੰ ਹੋ ਗਏ। ਤੇ ਬੱਚਾ ਕੀ ਆ ਬਾਈ ਮਗਰ?
ਮਗਰ ਇਹਦੇ
ਬੱਚਾ ਮਗਰ ਕੱਟਾ ਜੀ। 8 ਦਿਨ ਹੋ ਗਏ ਸੂਈ ਨੂੰ। 8 ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ ਕੁ ਤਿਆਰ ਆ ਕਾਲੇ?
ਦੁੱਧ 12 ਕਿਲੋ ਤਿਆਰ ਹੈਗਾ ਜੀ।
ਪੂਰਾ ਤਸੱਲੀ ਵਾਲਾ, ਦੋ ਡੰਗ ਚਾਰ ਡੰਗ ਅਗਲਾ ਕੰਡੇ ਤੇ ਤਲਾ ਦੇਗਾ।
ਹਾਂ, ਚਾਹੇ ਅਗਲਾ ਚੋ ਕੇ ਲੈ ਜਾਏ, ਚਾਹੇ ਚਲਾ ਦਿਆਂਗੇ ਜੀ।
ਠੀਕ ਆ। ਤੇ ਭਾਅ ਕੀ ਰੱਖਤਾ ਜਾਇਜ਼ ਆ ਫਿਰ?
ਭਾਅ ਇਹਦਾ ਡੇਢ ਹੈਗਾ ਜੀ।
1.5 ਲੱਖ। 1.5 ਲੱਖ ਤੋਂ ਮਾਨਤਾਨ ਹੋ ਜੂ ਬਾਈ ਕਹਿੰਦਾ।
ਹਾਂ ਜੀ, 1.45 ਦੀ ਸਾੜ।
ਠੀਕ ਆ। ਬਾਈ ਕਹਿੰਦਾ ਵੀ 1.45 ਦੀ ਝੋਟੀ ਛੱਡ ਦਾਂਗੇ। ਝੋਟੀ ਬਾਈ ਦੀ ਬਹੁਤ ਸੁਨੱਖੀ ਆ। ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ, ਫੋਨ ਨੰਬਰ ਕਾਲੇ?
97815 98745।
ਠੀਕ ਆ। ਤੇ ਦੇਖ ਲਓ ਵੀ ਇਹ ਬਾਈ ਤੇ ਜੇ ਕਿਸੇ ਭਰਾ ਦੇ ਪਸੰਦ ਆਉਂਦੀ ਵੀ ਤਾਂ ਸੰਪਰਕ ਕਰ ਲਿਓ। ਇੱਕ ਵਾਰੀ ਤੁਰਦੀ ਦੇ ਹੋਰ ਨਿਗਾਹ ਮਾਰ ਲਓ। ਝੋਟੀ ਬਾਈ ਦੀ ਬਹੁਤ ਸੁਨੱਖੀ ਆ, ਦੇਖ ਸਕਦੇ ਹੋ ਤੁਸੀਂ। 1.5 ਲੱਖ ਬਾਈ ਦਾ ਭਾਅ।
ਤੇ 145 ਦੇ ਵਿੱਚੋਂ ਰਾਮਪੁਰਾ ਮੰਡੀ ਦੇ ਉੱਪਰ ਜਿਹੜੀ ਇਹ ਝੋਟੀ ਖੜੀ ਆ, ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਆ ਤਾਂ ਸੰਪਰਕ ਬਣਾ ਸਕਦੇ ਹੋ।
ਬਾਬਾ ਆਇਆ ਪੁੱਤ ਓਏ, ਆਇਆ ਆਇਆ।
ਲੈ ਵੀ ਇੱਕ ਝੋਟੀ ਕਾਲੇ ਕੋਲੇ ਹੋਰ ਆ, ਦੋਨੇ ਨਗੀਨੇ ਹੀ ਆ। ਤੋਰ ਕੇ ਇਹਨੂੰ ਵੀ ਦਿਖਾਵਾਂਗੇ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ ਤੇ ਮੂੰਹ ਮੱਥੇ ਦੀ ਵੀ ਸੁਨੱਖੀ ਆ, ਬੋਡੀ ਢਾਂਚੇ ਦੀ ਵੀ ਝੋਟੀ ਜਿਹੜੀ ਬਹੁਤ ਸੋਹਣੀ ਆ। ਦੇਖੋ ਤੁਰਦੀ ਨੂੰ ਚੈੱਕ ਕਰੋ ਤੁਸੀਂ। ਬਾਕੀ ਡਿਟੇਲ ਇਹਦੀ ਆਪਾਂ ਸਾਰੀ ਜਿਹੜੀ ਕਾਲੇ ਨੂੰ ਪੁੱਛਾਂਗੇ। ਦੇਖੋ ਝੋਟੀ ਦੇਖੋ ਜੀ,
ਮੜੀ ਤੋਰੀ ਕੱਟੀ
ਬਹੁਤ ਜ਼ਿਆਦਾ ਸੁਨੱਖੀ ਝੋਟੀ ਹੈ ਵੀ। ਦੇਖੋ
ਦੰਦ ਪੱਟ ਕੇ ਦੇਖ, ਦੰਦ
ਝੋਟੀ ਦੇਖੋ ਬਾਈ ਦੀ ਝੋਟੀ, ਇਹ ਵੀ ਬਹੁਤ ਬਾਕਮਾਲ ਆ। ਤੇ ਆਰਡਰ ਆਰਡਰ ਦੇਖੋ, ਆਰਡਰ ਆਰਡਰ ਦੇਖੋ ਕਰਮ ਵਾਲੀ ਦਾ, ਬਹੁਤ ਜ਼ਿਆਦਾ ਚੰਗਾ ਥਣ ਹਵਾਨਾ ਦਰ ਕਰਿਆ। ਕਾਲੇ ਇਹਦੀ ਕੀ ਡਿਟੇਲ ਆ ਬਾਈ, ਕਿਹੜਾ ਸੂਆ ਸੂਈ ਆ?
ਇਹ ਪਹਿਲੇ ਸੂਏ ਹੈਗੇ, ਦੋ ਦੰਦ ਇਹ ਵੀ ਹੈਗੀ।
ਪਹਿਲਾ ਸੂਈ ਇਹ ਸੂਈ ਆ, ਦੋ ਦੰਦ ਆ।
ਦੁੱਧ ਇਹਦੇ ਥੱਲੇ ਵੀ 13 ਕਿਲੋ ਤਿਆਰ ਹੈਗਾ।
ਠੀਕ ਆ। ਕਿਹੜਾ ਆਪਣਾ ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹਨੂੰ ਹੋ ਗਏ 10 ਦਿਨ ਸੂਈ ਮਗਰ ਇਹਦੇ ਕੱਟੀ ਇਹਦੇ ਮਗਰ ਆ।
ਬੱਚਾ ਕੀ ਆ ਮਗਰ? ਬੱਚਾ ਮਗਰ ਕੱਟਾ ਤੇ ਸੂਈ ਕਿੰਨੇ ਦਿਨਾਂ ਦੀ?
ਸੂਈ ਨੂੰ ਹੋ ਗਏ 10 ਦਿਨ ਜੀ।
10 ਦਿਨ ਸੂਈ ਨੂੰ ਹੋ ਗਏ। ਦੁੱਧ 12-13 ਲੀਟਰ ਇਹ ਥੱਲੇ।
13 ਕਿਲੋ ਤਿਆਰ ਹੈਗਾ ਜੀ ਕੰਡੇ ਵਾਲਾ।
ਠੀਕ ਹੈ। ਇਹਦਾ ਭਾਅ ਕੀ ਕਰਤਾ ਬਾਈ?
ਇਹਦਾ 1.60 ਹੈਗਾ ਜੀ, ਦੋ ਦੰਦ ਹੈਗੀ।
ਠੀਕ ਆ, ਠੀਕ ਆ ਬਾਈ। ਇਹਦਾ ਭਾਅ ਜਿਹੜਾ ਬਾਈ ਕਹਿੰਦਾ ਵੀ 1.60 ਆ। ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਤਾਂ ਪਸ਼ੂ ਮੰਡੀ ਰਾਮਪੁਰਾ ਦੇ ਉੱਪਰ, ਰਾਮਪੁਰਾ ਫੂਲ ਦੇ ਉੱਪਰ ਆ ਕੇ ਜਿਹੜਾ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਸੁਨੱਖੀਆਂ ਝੋਟੀਆਂ ਕਾਲੇ ਦੀਆਂ ਦੋਨੇ ਪੂਰੀਆਂ ਟੌਪ ਕੁਆਲਿਟੀ ਦੀਆਂ। ਪਸ਼ੂ ਮੰਡੀ ਰਾਮਪੁਰਾ ਫੂਲ ਦੇ ਉੱਪਰ ਆ ਕੇ ਤੁਸੀਂ ਇਹਨਾਂ ਝੋਟੀਆਂ ਦੀ ਜਿਹੜੀ ਖਰੀਦ ਕਰ ਸਕਦੇ ਹੋ ਤੁਸੀਂ, ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ। ਝੋਟੀਆਂ ਕਾਲੇ ਦੀਆਂ ਬਾਈ ਦੋਨੇ ਸੁਨੱਖੀਆਂ। ਇੱਕ ਵਾਰੀ ਤੁਰਦੀ ਤੇ ਹੋਰ ਨਿਗਾਹ ਮਾਰ ਲਓ। ਦੇਖੋ ਝੋਟੀਆਂ ਬਾਈ ਕਾਲੇ ਦੀਆਂ ਦੋਨੇ ਸੁਨੱਖੀਆਂ।
ਐਡਾ ਮੋਟਾ ਚੋਣ ਲੱਗਿਆ ਇਹਦਾ।
ਥਣ ਥੁਣ ਦਾ ਸਾਈਜ਼ ਵੀ ਕਰਮ ਵਾਲੀ ਦਾ ਬਹੁਤ ਸੋਹਣਾ ਲੱਗਿਆ।
ਦੇਖੋ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀਆਂ ਝੋਟੀਆਂ ਸੀ ਬਾਈ ਨੇ ਦੋਵੇਂ, ਫੇਸ ਫੂਸ quality ਦੇਖੋ।
ਲੈ ਵੀ ਇੱਕ HF ਬਰੀਡ ਦੇ ਵਿੱਚ ਪੈਂਦੀ ਹੋਈ ਤੁਹਾਨੂੰ ਬੈੜ ਦਿਖਾਉਂਦੇ ਆ। ਬੈੜ ਦੇਖੋ, ਕਰਮ ਵਾਲੀ ਦਾ ਹਵਾਨਾ ਮੂਨਾ ਦੇਖੋ, ਥੱਲੇ ਲੱਗਣ ਵਾਲਾ ਹੋਇਆ ਪਿਆ।
97116 51914 20।
ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਓ। ਬਾਕੀ ਡਿਟੇਲ ਜਿਹੜੀ ਸਾਰੀ ਆਪਾਂ ਬਾਈ ਤੋਂ ਪੁੱਛਾਂਗੇ। HF breed ਦੇ ਵਿੱਚ ਬੈੜ ਜਿਹੜੀ ਪੈਂਦੀ ਆ। ਹਵਾਨਾ ਹੂਨਾ ਦੇਖੋ, ਬਹੁਤ ਜ਼ਿਆਦਾ ਡਬਲ ਹਵਾਨਾ ਬਾਈ, ਧਰਤੀ ਦੇ ਨਾਲ ਲੱਗਣ ਵਾਲਾ ਹੋਇਆ ਪਿਆ ਤੇ ਬੋਡੀ ਢਾਂਚੇ ਦੀ ਵੈੜ ਜਿਹੜੀ ਚੰਗੀ ਆ। ਬਾਈ ਆਪਣੀ ਆ ਵੈੜ?
ਗੱਭਣਾ ਬਾਈ ਹਜੇ ਤਾਂ। ਹਾਂ ਬਾਈ, ਆਪਣੇ ਆ।
ਠੀਕ ਆ। ਕਿਹੜਾ ਸੂਆ ਸੂਈ ਹੋਈ ਆ ਬਈ ਇਹ?
ਬਾਈ, ਇਹ ਤੀਜਾ ਸੂਣਾ ਬਾਈ ਹਜੇ।
ਤੀਜਾ ਸੂਆ ਸੂਣਾ। ਅੱਛਾ, ਗੱਭਣ ਆ ਸੂਣ ਵਾਸਤੇ।
ਹਾਂ, ਗੱਭਣਾ ਬਾਈ।
ਠੀਕ ਆ। ਤੇ ਕਿੰਨਾ ਕੁ ਚਿਰ ਲੈ ਜੂ ਬਈ?
ਹਾਂ ਬਾਈ। ਬਾਈ, 10 ਤਰੀਕ ਨੂੰ ਦਿਨ ਪੂਰੇ ਨੇ ਇਹਦੇ।
ਬਈ ਗੱਭਣ ਵੈੜ ਆ, 10 ਤਰੀਕ ਨੂੰ ਦਿਨ ਪੂਰੇ ਤੇ 10 ਦਿਨ ਰਹਿ ਗਏ ਮੰਨ ਲਾ।
ਹਾਂ ਬਾਈ।
ਠੀਕ ਆ, ਤੇ ਤੀਜਾ ਸੂਆ ਇਸ ਵਾਰ ਸੂਗੀ ਬਈ ਹੈਂ?
ਹਾਂ ਬਾਈ।
ਠੀਕ ਆ, ਤੇ ਕਿੰਨੇ ਕੁ ਦੁੱਧ ਵਾਲੀ ਆ ਬਈ? ਪਹਿਲਾਂ ਕਿੰਨਾ ਕੱਢਿਆ ਤੁਸੀਂ?
ਦੁੱਧ ਬਾਈ 30 ਲੀਟਰ ਪਹਿਲਾਂ ਕੱਢਿਆ ਬਾਈ।
ਕਰਦੀ ਆ ਆਪਣੀ ਬਈ ਵੈੜ?
ਘਰ ਦੀ ਆ ਬਾਈ, ਆਪਣੇ ਫਾਰਮ ਦੀ।
ਠੀਕ ਆ ਬਈ, ਕਿਹੜਾ ਕਿਹੜਾ ਫਾਰਮ ਆ ਬਈ ਆਪਣਾ?
ਆਪਣਾ ਗੁਰਪ੍ਰੀਤ ਸਿੰਘ।
ਅੱਛਾ, ਕਿਹੜਾ ਪਿੰਡ ਆ ਬਈ?
ਗੁਰਫਤਿਹ ਫਾਰਮ।
ਕਿਹੜਾ ਪਿੰਡ ਆ ਬਈ?
ਹਰੀਗੜ੍ਹ ਬਾਈ।
ਹਰੀਗੜ੍ਹ ਪਿੰਡ ਆ, ਜ਼ਿਲ੍ਹਾ?
ਹਾਂ, ਜ਼ਿਲ੍ਹਾ ਬਰਨਾਲਾ ਬਾਈ।
ਠੀਕ ਆ ਬਈ, ਤੇ ਭਾਅ ਭੂ ਕੀ ਰੱਖੇਗਾ ਬਈ ਇਹਦਾ?
ਭਾਅ ਬਾਈ 75 ਬਾਈ।
75,000 ਰੁਪਈਆ।
ਹਾਂ ਬਾਈ।
ਵਿੱਚੋਂ ਮਾਨਤਾਨ ਹੋ ਜੂ ਹੋਰ?
ਹਾਂ ਬਾਈ, ਹੋ ਜੂ ਮਾਨ।
ਠੀਕ ਆ, ਤੇ ਨੰਬਰ ਆਪਣਾ?
97816 ਬਾਈ।
ਠੀਕ ਆ ਬਈ।
51914 ਬਾਈ।
ਠੀਕ ਆ, ਇਹ ਬਾਈ ਦਾ ਫੋਨ ਨੰਬਰ ਹੈ ਜੀ, ਜੇ ਕਿਸੇ ਭਰਾ ਦੇ ਬੈੜ ਪਸੰਦ ਆਉਂਦੀ ਹੋਈ ਤਾਂ ਸੰਪਰਕ ਬਣਾ ਲਿਓ। ਹਵਾਨਾ ਹਮੂਨਾ ਬਹੁਤ ਜ਼ਬਰਦਸਤ ਤਿਆਰ ਕਰਿਆ ਬੈੜ ਨੇ, ਤੇ ਦਿਨ ਰਹਿੰਦੇ ਭਾਈ 10 ਦਿਨ ਸੂਣ ਦੇ, ਤੇ ਤੀਜਾ ਸੂਆ ਸੂਗੀ ਬੈੜ ਇਸ ਵਾਰ। ਦੇਖ ਸਕਦੇ ਹੋ ਤੂੰ, HF ਜਿਹੜੀ ਬਰੀਡ ਦੀ ਵੈੜ ਆ, ਤੇ ਗਰਮੀ ਥੋੜ੍ਹੀ ਜ਼ਿਆਦਾ ਮਨਾਉਂਦੀਆਂ ਹੁੰਦੀਆਂ ਇਹ। ਹਵਾਨਾ ਹਮੂਨਾ ਦੇ ਲੈ ਵੀ ਇੱਕ ਝੋਟੀ ਤੁਹਾਨੂੰ ਹੋਰ ਦਿਖਾਉਂਦੇ ਆ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਝੋਟੀ ਆ। ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਓ ਤੁਸੀਂ, ਚੰਗੀ ਬਾਡੀ ਲਾਈਨ ਦੀ ਆ। ਬਣਤਰ ਬਹੁਤ ਸੋਹਣੀ ਆ ਝੋਟੀ ਦੀ, ਤੇ ਉਨੀ ਸੋਹਣੀ ਜਿਹੜੀ ਬਣਤਰ ਹਵਾਨੇ ਦੀ ਆ। ਦੇਖੋ ਹਵਾਨਾ ਹਵੂਨਾ ਦੇਖੋ ਕਰਮ ਵਾਲੀ ਦਾ, ਬਹੁਤ ਜ਼ਿਆਦਾ ਵਿੱਛੀ ਵਾਲਾ ਜਿਹੜਾ ਥਣ ਲੱਗਿਆ ਹੋਇਆ। ਦੇਖੋ ਬਹੁਤ ਸੋਹਣਾ ਹਵਾਨਾ ਤਿਆਰ ਕਰਿਆ, ਬਿਲਕੁਲ ਤਾਜ਼ੀ ਸੂਈ ਆ। ਤੇ ਤੋਰ ਕੇ ਵੀ ਦਿਖਾਵਾਂਗੇ ਤੁਹਾਨੂੰ ਬਈ। ਤੋਰੇਗਾ?
ਤੋਰਾਂ ਯਾਰ।
ਤੋਰ ਦੇ ਮਾੜੀ ਕੱਢੀ ਆ। ਦੇਖੋ ਤੁਰਦੀ ਤੇ ਨਿਗਾਹ ਮਾਰੋ ਤੁਸੀਂ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਤੇ ਬੋਡੀ ਬਣਤਰ ਦੀ ਵੀ ਚੰਗੀ ਆ। ਹਵਾਨੇ ਦੀ ਬਣਤਰ ਦੇਖੋ, ਹਵਾਨਾ ਕਰਮ ਵਾਲੀ ਨੇ ਜਿਹੜਾ ਬਹੁਤ ਸੋਹਣਾ ਤਿਆਰ ਕਰਿਆ। ਦੇਖੋ ਤੁਰਦੀ ਦਾ ਹਵਾਨਾ ਚੈੱਕ ਕਰ ਸਕਦੇ ਹੋ ਤੁਸੀਂ। ਦੇਖੋ ਜੀ, ਹਵਾਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ, ਤੇ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ। ਬਾਈ ਕਿਹੜਾ ਸੂਆ ਸੂਈ ਆ ਝੋਟੀ ਜੀ?
ਪਹਿਲਣ ਦੋ ਦੰਦ।
ਪਹਿਲਾ ਸੂਆ ਸੂਈ ਆ ਤੇ ਦੋ ਦੰਦ ਝੋਟੀ ਆ। ਠੀਕ ਆ, ਤੇ ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹਨੂੰ ਹੋ ਗਏ 10-12 ਦਿਨ।
10-12 ਦਿਨ ਸੂਈ ਨੂੰ ਹੋ ਗਏ। ਬੱਚਾ ਕੀ ਆ ਮਗਰ ਬਾਈ ਇਹ?
ਕੱਟੀ।
ਬੱਚਾ ਮਗਰ ਕੱਟੀ ਆ ਜੀ। ਦੇਖ ਸਕਦੇ ਹੋ ਤੁਸੀਂ 10-12 ਦਿਨਾਂ ਦੀ ਝੋਟੀ ਜਿਹੜੀ ਬਾਈ ਸੂਈ ਆ, ਤੇ 10-12 ਦਿਨਾਂ ਦੀ ਸੂਈ ਥੱਲੇ ਬਾਈ ਦੁੱਧ ਕਿੰਨਾ ਕੁ ਤਿਆਰ ਆ ਹੁਣ?
ਤੋਂ 11 ਕਿਲੋ ਵਾਂਗੂ।
11 ਕਿਲੋ ਪੂਰਾ ਤਸੱਲੀ ਵਾਲਾ ਤਿਆਰ ਆ।
10 ਮੰਨ, 10 ਮੰਨ ਕੇ ਲਵੇ ਅੱਜ।
10 ਖੁੱਲਾ ਚਵਾ ਦੇਗਾ।
ਹਾਂ।
ਠੀਕ ਆ, ਕਿਹੜਾ ਪਿੰਡ ਆ ਬਾਈ?
ਫੇਰ
ਠੀਕ ਆ, ਤੇ ਭਾਅ ਕੀ ਰੱਖਤਾ ਬਾਈ?
170।
1,70,000, ਵਿੱਚੋਂ ਮਾਨਤਾਨ ਹੋ ਜੂ?
ਹਾਂ, ਹੋ ਜੂ।
ਵਿੱਚੋਂ ਬਾਈ ਕਹਿੰਦਾ ਵੀ ਮਾਨਤਾਨ ਭਾਈ ਜਿਹੜਾ ਖੁੱਲਾ ਹੋ ਜੂਗਾ। 1 ਲੱਖ ਬਾਈ, 1,70,000 ਬਾਈ ਨੇ ਭਾਅ ਕਰਿਆ। ਤੇ ਫੋਨ ਨੰਬਰ ਬਾਈ?
90416 16752।
90416 ਤੇ 16752, ਇਹ ਬਾਈ ਦਾ ਫੋਨ ਨੰਬਰ ਹੈ ਜੀ।
ਹਾਂਜੀ।
ਜੇ ਕਿਸੇ ਬਾਈ ਭਰਾ ਦੇ ਵੀ ਜਿਹੜੀ ਝੋਟੀ ਪਸੰਦ ਆਉਂਦੀ ਹੋਈ ਤਾਂ ਸੰਪਰਕ ਕਰ ਸਕਦੇ ਹੋ।
ਬਣੇ ਰਹੋ ਵੀਡੀਓ ਦੇ ਨਾਲ, ਅੱਗੇ ਚੱਲ ਕੇ ਤੁਹਾਨੂੰ ਹੋਰ ਜਿਹੜੀਆਂ ਟੌਪ ਤੋਂ ਟੌਪ ਕੁਆਲਿਟੀ ਦੀਆਂ ਮੱਝਾਂ ਦਿਖਾਵਾਂਗੇ। ਪਸ਼ੂ ਮੰਡੀ ਰਾਮਪੁਰਾ ਦੇ ਫੂਲ ਦੇ ਉੱਪਰ ਜਿਹੜਾ ਬਹੁਤ ਚੰਗੇ ਤੋਂ ਚੰਗਾ ਜਿਹੜਾ ਟੌਪ ਤੋਂ ਟੌਪ ਕੁਆਲਿਟੀ ਦਾ ਮਾਲ ਪਹੁੰਚਦਾ। ਚੰਗੀ ਗਿਣਤੀ ਦੇ ਵਿੱਚ ਜਿਹੜੇ ਪਸ਼ੂ ਅੱਜ ਪਸ਼ੂ ਮੰਡੀ ਰਾਮਪੁਰਾ ਦੇ ਉੱਪਰ ਪਹੁੰਚੇ ਤੇ ਵਪਾਰੀ ਭਰਾ ਵੀ ਚੰਗੀ ਗਿਣਤੀ ਦੇ ਵਿੱਚ ਪਹੁੰਚੇ ਨੇ। ਉਮਰ 2 ਸਾਲ ਆ ਝੋਟੀ ਦੀ, ਮੁੱਲ 60,000, ਪਿੰਡ ਪੱਖੋ ਕਲਾਂ ਤੇ ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਬਾਈ ਤੋਂ ਪੁੱਛਦੇ ਆਪਾਂ ਵੀ ਕਿੰਨੇ। ਫੋਨ ਨੰਬਰ ਬਾਈ ਤੋਂ ਪੁੱਛ ਲੈਂਦੇ ਆਪਾਂ। ਪਿਓਰ ਮੋਹਰਾ ਦੇ ਵਿੱਚ ਪੈਂਦੀ ਆ ਝੋਟੀ ਜੀ।
ਨਾਂ ਕੀ ਆਪਣਾ? ਗੁਰਚਰਨ ਸਿੰਘ। ਠੀਕ ਆ ਬਾਈ। ਕੱਟੀ ਮੋਹਰਾ ਚ ਪੈਂਦੀ ਆ ਬਾਈ, ਸਿੰਘ ਸੁੰਗ ਬੜੇ ਸੋਹਣੇ ਆ ਤੇ ਘਰੇ ਰੱਖਣ ਵਾਲਾ ਬਾਈ ਲੈ ਸਕਦਾ ਕੋਈ ਜਮਾ ਬਰੀਡ ਤੇ ਰੇਟ ਕਰ ਲਾਂਗੇ ਕੋਈ ਨਹੀਂ ਜਾਇਜ਼ ਕਹਿੰਦਾ ਬਾਈ।
ਇੱਕ ਆਹ ਦੋ ਮੱਝਾਂ ਤੁਹਾਨੂੰ ਹੋਰ ਦਿਖਾਉਂਦੇ ਆ, ਇੱਕ ਬੂਰੀ ਮੱਝ ਆ ਤੇ ਇੱਕ ਕਾਲੀ ਮੱਝ ਆ। ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀਆਂ ਮੱਝਾਂ ਦੋਵੇਂ ਹੀ। ਬਹੁਤ ਜ਼ਿਆਦਾ ਲੰਬਾਈ ਲੰਬੂਈ ਆ ਝੋਟੀ ਦੀ, ਦੇਖੋ ਤੁਸੀਂ ਲੰਬਾਈ ਲੰਬੂਈ ਦੇਖੋ ਝੋਟੀ ਦੀ, ਕਰਮ ਵਾਲੀ ਦੀ ਬਹੁਤ ਜ਼ਿਆਦਾ ਲੰਬਾਈ ਆ। ਤੇ ਹਵਾਨਾ ਹਵੂਨਾ ਦੇਖੋ ਬਾਈ ਤਿਆਰ ਕਰੀ ਜਾਂਦੇ ਆ, ਸਿੰਗਾਂ ਦੀ ਬਿਲਕੁਲ ਕੁੰਡੀ ਆ ਤੇ ਹਵਾਨਾ ਦੇਖੋ ਕਰਮ ਵਾਲੀ ਦਾ, ਬਹੁਤ ਸੋਹਣਾ ਜਿਹੜਾ ਹਵਾਨਾ ਤਿਆਰ ਕਰਿਆ। ਦੇਖੋ ਇੱਧਰ ਬੂਰੀ ਖੜੀ ਆ, ਬਿਲਕੁਲ ਕੁੰਡੀ ਸਿੰਗਾਂ ਦੀ ਇਹ ਵੀ। ਹਵਾਨਾ ਇਹਦਾ ਕਰਮ ਵਾਲੀ ਦਾ ਦੇਖੋ ਤੇ ਬਾਡੀ ਲਾਈਨ ਦੀ ਬਹੁਤ ਤਕੜੀ ਮੱਝ ਆ ਜੀ, ਚੰਗੀ ਤੇ ਜ਼ਬਰਦਸਤ ਮੱਝ ਆ। ਦੇਖੋ ਲੰਬਾਈ ਲੂਈ ਦੇਖੋ ਕਰਮ ਵਾਲੀ ਦੀ ਤੇ ਫੁੱਲ ਵਜਨ ਵਾਲੀ ਆ ਤੇ ਪੂਰੀ ਬਿੱਥੀ ਵਾਲਾ ਜਿਹੜਾ ਥਣ ਲੱਗਿਆ ਹੋਇਆ। ਇਸ ਤਰ੍ਹਾਂ ਦੀਆਂ ਮੱਝਾਂ ਜਿਹੜੀਆਂ ਪਸ਼ੂ ਮੰਡੀ ਰਾਮਪੁਰਾ ਫੂਲ ਦੇ ਉੱਪਰ ਪਹੁੰਚਦੀਆਂ। ਦੇਖੋ ਬਹੁਤ ਜ਼ਿਆਦਾ ਬਿਊਟੀ ਪੱਖੋਂ ਵੀ ਝੋਟੀ ਇੱਕ ਨੰਬਰ ਆ ਤੇ ਥਣ ਹਵਾਨੇ ਪੱਖੋਂ ਵੀ ਚੰਗੇ ਦੁੱਧ ਵਾਲੀ ਝੋਟੀ ਹੈ ਜੀ, ਚੰਗੀ ਬੋਡੀ ਲਾਈਨ ਦੀ ਆ, ਤਾਜੀ ਸੂਈ ਆ ਤੇ ਨਾਲ ਹੀ ਇਹਦੇ ਬੂਰੀ ਖੜੀ ਆ, ਬੂਰੀ ਵੀ ਚੰਗੀ ਆ, ਕੁੰਡੀ ਆ।